ਅੱਜ ਦੀ Punjabi ਵਿਆਕਰਣ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਤੁਹਾਡੇ ਲਈ ਰੂਪਾਂਤਰੀ ਵਿਆਕਰਣ ਦੇ ਕੁਝ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਸਾਡੇ ਅੱਜ ਦੇ ਕਿਹੜੇ ਪ੍ਰਸ਼ਨ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਸ ਬਾਣੀ ਦੇ ਉੱਪਰ ਮਹਿਲਾ ਸ਼ਬਦ ਦਾ ਸੰਕੇਤ ਅੰਕਿਤ ਨਹੀਂ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਪਜੀ ਸਾਹਿਬ ਦੇ ਉੱਪਰ ਮਹਿਲਾ ਸ਼ਬਦ ਦਾ ਸੰਕੇਤ ਅੰਕਿਤ ਨਹੀਂ। ਦੂਜਾ ਪ੍ਰਸ਼ਨ ਕਿਹੜਾ ਸੀ? ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਵੱਧ ਵਾਰਾਂ ਕਿਸ ਗੁਰੂ ਸਾਹਿਬ ਦੀਆਂ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਵੱਧ ਵਾਰਾਂ ਸ੍ਰੀ ਗੁਰੂ ਅਮਰਦਾਸ ਜੀ ਦੀਆਂ ਹੈ, 8 ਵਾਰਾਂ। ਤੇ ਤੀਜਾ ਪ੍ਰਸ਼ਨ ਕਿਹੜਾ ਸੀ? ਸਿੱਖਾਂ ਦੇ ਪੰਜ ਤਖਤਾਂ ਵਿੱਚੋਂ ਕਿਹੜੇ ਤਖਤ ਨੂੰ ਗੁਰੂ ਕੀ ਕਾਸ਼ੀ ਵੀ ਕਿਹਾ ਜਾਂਦਾ ਹੈ? ਸਿੱਖਾਂ ਦੇ ਪੰਜ ਤਖਤਾਂ ਵਿੱਚੋਂ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਗੁਰੂ ਕੀ ਕਾਸ਼ੀ ਵੀ ਕਿਹਾ ਜਾਂਦਾ ਹੈ। ਚੌਥਾ ਪ੍ਰਸ਼ਨ ਕਿਹੜਾ ਸੀ? Punjabi ਦੀ ਲੋਕ ਖੇਡ ਬਿੱਲੀ ਮਾਸੀ ਪੱਛਮ ਦੀ ਪ੍ਰਸਿੱਧ ਖੇਡ ਨਾਲ ਮਿਲਦੀ ਹੈ। ਬਈ Punjabi ਦੀ ਲੋਕ ਖੇਡ ਬਿੱਲੀ ਮਾਸੀ ਪੱਛਮ ਦੀ ਪ੍ਰਸਿੱਧ ਖੇਡ ਨਾਲ ਮਿਲਦੀ ਹੈ, ਓਲਡ ਵਿੱਚ ਦੇ ਨਾਲ। ਓਲਡ ਵਿੱਚ ਦੇ ਨਾਲ Punjabi ਦੀ ਲੋਕ ਖੇਡ ਬਿੱਲੀ ਮਾਸੀ ਪੱਛਮ ਦੀ ਪ੍ਰਸਿੱਧ ਖੇਡ ਨਾਲ ਮਿਲਦੀ ਹੈ, ਓਲਡ ਵਿੱਚ ਦੇ ਨਾਲ। ਪੰਜਵਾਂ ਪ੍ਰਸ਼ਨ ਕਿਹੜਾ ਸੀ? ਡਾਕਟਰ ਮੋਹਨ ਸਿੰਘ ਦੀਵਾਨਾ ਨੇ ਆਪਣੀ ਖੋਜ ਵਿੱਚ ਗੋਰਖਨਾਥ ਦਾ ਕਿਹੜਾ ਸਮਾਂ ਨਿਸ਼ਚਿਤ ਕੀਤਾ ਹੈ? ਡਾਕਟਰ ਮੋਹਨ ਸਿੰਘ ਦੀਵਾਨਾ ਨੇ ਆਪਣੀ ਖੋਜ ਵਿੱਚ ਗੋਰਖਨਾਥ ਦਾ 10ਵੀਂ ਸਦੀ ਦਾ ਸਮਾਂ ਨਿਸ਼ਚਿਤ ਕੀਤਾ ਹੈ। ਛੇਵਾਂ ਪ੍ਰਸ਼ਨ ਕਿਹੜਾ ਸੀ? ਭਾਸ਼ਾ ਵਿਗਿਆਨ ਪੁਸਤਕ ਦਾ ਲੇਖਕ ਕੌਣ ਹੈ? ਬਲਦੇਵ ਰਾਜ ਗੁਪਤਾ। ਬਲਦੇਵ ਰਾਜ ਗੁਪਤਾ ਭਾਸ਼ਾ ਵਿਗਿਆਨ ਪੁਸਤਕ ਦਾ ਲੇਖਕ ਹੈ। ਸੱਤਵਾਂ ਪ੍ਰਸ਼ਨ ਕਿਹੜਾ ਸੀ? ਸ਼ੇਰਮੋਨੀ ਕਿਸ ਦਾ ਹਿੱਸਾ ਹੈ? ਸ਼ੇਰਮੋਨੀ ਕਿਸ ਦਾ ਹਿੱਸਾ ਹੈ? ਪ੍ਰਾਕ੍ਰਿਤ ਦਾ। ਸ਼ੇਰਮੋਨੀ ਪ੍ਰਾਕ੍ਰਿਤ ਦਾ ਹਿੱਸਾ ਹੈ। ਅੱਠਵਾਂ ਪ੍ਰਸ਼ਨ ਕਿਹੜਾ ਸੀ? ਕਿਸ ਦਾ ਵਿਚਾਰ ਹੈ ਕਿ ਭਾਸ਼ਾ ਸ਼ਬਦਾਂ ਦਾ ਪ੍ਰਬੰਧ ਹੈ ਤੇ ਭਾਸ਼ਾ ਚਿੰਨ੍ਹਾਂ ਦੀ ਅਵਸਥਾ ਹੈ? ਸਸੀਉਰ ਦਾ। ਸਸੀਉਰ ਦਾ ਵਿਚਾਰ ਹੈ ਕਿ ਭਾਸ਼ਾ ਸ਼ਬਦਾਂ ਦਾ ਪ੍ਰਬੰਧ ਤੇ ਭਾਸ਼ਾ ਚਿੰਨ੍ਹਾਂ ਦੀ ਅਵਸਥਾ ਹੈ। ਨੌਵਾਂ ਪ੍ਰਸ਼ਨ ਕਿਹੜਾ ਸੀ? ਪ੍ਰਗੀਤ ਵਿੱਚ ਸਾਨੂੰ ਕਿਸ ਦਾ ਚਿੱਤਰਨ ਹੋਇਆ ਮਿਲਦਾ ਹੈ? ਪ੍ਰਗੀਤ ਵਿੱਚ ਸਾਨੂੰ ਮਨੋਦਸ਼ਾ ਦਾ ਚਿੱਤਰਨ ਹੋਇਆ ਮਿਲਦਾ ਹੈ। 10ਵਾਂ ਪ੍ਰਸ਼ਨ ਕਿਹੜਾ ਸੀ? ਪਦ ਕਥਾ ਦੀ ਕਾਵਿ ਸ਼੍ਰੇਣੀ ਕਿਹੜੀ ਹੁੰਦੀ ਹੈ? ਲਘ ਬਿਰਤਾਂਤਕ ਕਾਵਿ। ਲਘ ਬਿਰਤਾਂਤਕ ਕਾਵਿ ਪਦ ਕਥਾ ਦੀ ਕਾਵਿ ਸ਼੍ਰੇਣੀ ਹੁੰਦੀ ਹੈ।
11ਵਾਂ ਪ੍ਰਸ਼ਨ ਕਿਹੜਾ ਸੀ? ਭਾਈ ਵੀਰ ਸਿੰਘ ਦੀਆਂ ਕਵਿਤਾਵਾਂ ਵਿੱਚ ਜ਼ਿਆਦਾਤਰ ਕਿਹੜਾ ਰੂਪਾਕਾਰ ਮਿਲਦਾ ਹੈ? ਪ੍ਰਗੀਤਕ ਰੂਪਾਕਾਰ। ਭਾਈ ਵੀਰ ਸਿੰਘ ਦੀ ਕਵਿਤਾਵਾਂ ਵਿੱਚ ਜ਼ਿਆਦਾਤਰ ਪ੍ਰਗੀਤਕ ਰੂਪਾਕਾਰ ਮਿਲਦਾ ਹੈ। ਤੇ 12ਵਾਂ ਪ੍ਰਸ਼ਨ ਕਿਹੜਾ ਸੀ? ਹੰਸ ਜੋਗ ਕੋਇਲ ਕੂੰ ਪੰਪੀਆ ਬੋਲ, ਪੰਬੀਆ ਬੋਲ ਪੁਸਤਕ ਦਾ ਲੇਖਕ ਕੌਣ ਹੈ? ਹੰਸ ਜੋਗ ਕੋਇਲ ਕੂੰ ਪੰਬੀਆ ਬੋਲ ਪੁਸਤਕ ਦਾ ਲੇਖਕ ਕੌਣ ਸੀ? ਬਾਬਾ ਬੁੱਧ ਸਿੰਘ ਜੀ। ਕੌਣ ਹੈ? ਬਾਬਾ ਬੁੱਧ ਸਿੰਘ ਜੀ। 13ਵਾਂ ਪ੍ਰਸ਼ਨ ਕਿਹੜਾ ਸੀ? ਪੰਜਾਬ ਦੇ ਹੀਰੇ ਪੁਸਤਕ ਦਾ ਕਰਤਾ ਕੌਣ ਸੀ? ਪੰਜਾਬ ਦੇ ਹੀਰੇ ਪੁਸਤਕ ਦਾ ਕਰਤਾ ਮੌਲਾ ਬਖਸ਼ ਕੁਸ਼ਤਾ, ਮੌਲਾ ਬਖਸ਼ ਕੁਸ਼ਤਾ। ਪੰਜਾਬ ਦੇ ਹੀਰੇ ਪੁਸਤਕ ਦਾ ਕਰਤਾ ਮੌਲਾ ਬਖਸ਼ ਕੁਸ਼ਤਾ ਹੈ ਜੀ। 14ਵਾਂ ਪ੍ਰਸ਼ਨ ਕਿਹੜਾ ਸੀ? ਪੰਜਾਬ ਦੇ ਹੀਰੇ ਪੁਸਤਕ ਨੂੰ ਫਾਰਸੀ ਤੋਂ ਪੰਜਾਬੀ ਲਿਪੀਆਂਤਰਨ, ਅਗੇਨ ਦੱਸਦਾ ਸੀ, ਪੰਜਾਬ ਦੇ ਹੀਰੇ ਪੁਸਤਕ ਨੂੰ ਫਾਰਸੀ ਤੋਂ ਪੰਜਾਬੀ ਲਿਪੀਆਂਤਰਨ ਕਿਸ ਨੇ ਕੀਤਾ? ਲਾਲਾ ਧਨੀ ਰਾਮ ਚਾਤ੍ਰਿਕ ਨੇ ਪੰਜਾਬ ਦੇ ਹੀਰੇ ਪੁਸਤਕ ਨੂੰ ਫਾਰਸੀ ਤੋਂ ਪੰਜਾਬੀ ਲਿਪੀਆਂਤਰਨ ਕੀਤਾ। ਤੇ 15ਵਾਂ ਪ੍ਰਸ਼ਨ ਕਿਹੜਾ ਸੀ? ਗੋਰਖਨਾਥ ਦਾ ਜਨਮ ਸਥਾਨ ਕਿਹੜਾ ਮੰਨਿਆ ਗਿਆ ਸੀ? ਗੋਰਖਨਾਥ ਦਾ ਜਨਮ ਸਥਾਨ ਗੋਰਖਪੁਰ ਮੰਨਿਆ ਗਿਆ ਸੀ। ਵਿਦਿਆਰਥੀਓ, ਸਾਡੀ ਅੱਜ ਦੀ ਪੰਜਾਬੀ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life te maa boli Punjabi channel ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।